ਸਮੱਸਿਆ ਕਦੋਂ ਤੋਂ ਆਈ ਹੈ ਸਾਰੀ?
ਇਹ ਸਮੱਸਿਆ 10 ਸਾਲ ਹੋ ਗਏ ਆ ਜੀ। ਸ਼ੁਰੂ ਤੋਂ ਤਾਂ ਘਰਦਿਆਂ ਨੇ ਬੜਾ ਇਲਾਜ ਕਰਾਇਆ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਡਾਕਟਰ ਨਹੀਂ, ਬੜੇ ਪੈਸੇ ਲਾਏ ਅਤੇ ਡਾਕਟਰ ਇਹੋ ਕਹਿੰਦੇ ਰਹੇ ਕਮਜ਼ੋਰੀ ਕਮਜ਼ੋਰੀ ਆ, ਅਤੇ ਚੂਲਿਆਂ ਦਾ ਕਦੀ ਚੈੱਕ ਨਹੀਂ ਕਰਵਾਇਆ। ਅਤੇ ਜਦੋਂ ਚੂਲਿਆਂ ਦੇ ਵਿੱਚ ਮੇਰੇ ਦਰਦ ਹੋਣ ਲੱਗੀ, ਚਾਲੂ ਲੱਗੀ, ਤਾਂ ਫਿਰ ਪਤਾ ਲੱਗਾ ਜਦੋਂ ਮੈਂ ਥਾਂ ਮੰਜੇ 'ਤੇ ਰਹਿ ਗਿਆ ਅਤੇ ਡਾਕਟਰ ਅੰਮ੍ਰਿਤਸਰ ਘਰ ਦੇ ਅੰਮ੍ਰਿਤਸਰ ਘੱਟੋ ਘੱਟ 15-20 ਦਿਨ ਦੱਸ ਰਹੇ, ਕਹਿੰਦੇ ਗੋਲੇ ਖਰਾਬ ਹੋ ਗਏ ਆ। ਗੋਲਿਆਂ ਕਰਕੇ ਮੇਰਾ ਲੱਕ ਵੀ ਕੰਮ ਕਰਨੋਂ ਹਟ ਗਿਆ ਵਾ ਅਤੇ ਮੇਰੀਆਂ ਬਾਹਾਂ ਵੀ ਨਹੀਂ ਚੰਗੀ ਤਰ੍ਹਾਂ, ਮੁੱਠੀਆਂ ਮੇਰੀਆਂ ਖੁੱਲ੍ਹਦੀਆਂ ਨਹੀਂ ਹੈਗੀਆਂ।
ਕੋਈ ਸਾਥ ਨਹੀਂ ਦਿੱਤਾ ਪਰਿਵਾਰ ਚੋਂ ਕਿਸੇ ਨੇ?
ਹਾਂਜੀ, ਰੋਟੀ ਪਾਣੀ ਚਲੋ ਮਾੜਾ ਮੋਟਾ ਦਿੰਦੇ ਆ ਅਤੇ ਉਹਨਾਂ ਦੀ ਵੀ ਚਲੋ ਘਰਾਂ ਦੀਆਂ ਮਜਬੂਰੀਆਂ ਹੋ ਜਾਂਦੀਆਂ, ਬੱਚਿਆਂ ਵਾਲੇ ਆ।
ਜਦੋਂ ਆਪਣੇ ਨਾਲ ਦੇ ਸਾਥੀਆਂ ਨੂੰ ਬਾਹਰ ਤੁਰਦੇ ਫਿਰਦੇ ਦੇਖਦੇ ਹੋ ਤਾਂ ਮਨ 'ਚ ਕੋਈ ਇੱਕ ਚੀਜ਼ ਜਿਹੀ ਉੱਠਦੀ ਹੋਣੀ ਹੈ ਕਿ ਪ੍ਰਮਾਤਮਾ ਨੇ ਮੇਰੇ ਨਾਲ ਹੀ ਇਸ ਤਰੀਕੇ ਨਾਲ ਕਿਉਂ ਕੀਤਾ, ਮੈਨੂੰ ਇੱਕ ਮੰਜੇ ਦੇ ਉੱਤੇ ਸੁੱਟਤਾ। ਕਦੇ ਨਾ ਕਦੇ ਸੋਚਦੇ ਨਹੀਂ ਕਿ ਮੇਰੇ ਕਰਮ ਕਿੱਦਾਂ ਦੇ ਪ੍ਰਮਾਤਮਾ ਨੇ।
ਮੈਂ ਸੋਚਦਾ ਮੈਂ ਵੀ ਠੀਕ ਠਾਕ ਹੁੰਦਾ, ਮੈਂ ਵੀ ਕਿਤੇ ਆਪਣਾ ਕਮਾ ਕੇ ਤੁਰਦਾ ਫਿਰਦਾ। ਮੇਰੀ ਜ਼ਿੰਦਗੀ ਇੱਦਾਂ ਦੀ ਹੋ ਗਈ, ਮੈਂ ਮੰਜੇ ਤੋਂ ਬਸ ਉੱਠ ਜਾਂਦਾ ਵਾਂ, ਭੁੰਜੋਂ ਭੁੰਜੋਂ ਬਹਿ ਜਾਂ ਅਤੇ ਭੁੰਜੋਂ ਤਾਂ ਉੱਠ ਨਹੀਂ ਸਕਦਾ।
ਡਾਕਟਰ ਤੋਂ ਵੱਡਾ ਇੱਕ ਹੋਰ ਡਾਕਟਰ ਹੈਗਾ ਅਕਾਲ ਪੁਰਖ, ਕਦੇ ਉਹਦੇ ਅੱਗੇ ਪ੍ਰਾਰਥਨਾ ਕੀਤੀ ਹੈ ਕਿ ਪ੍ਰਮਾਤਮਾ ਮਿਹਰ ਕਰ ਮੇਰੇ ਤੇ ਵੀ?
ਹਾਂਜੀ, ਮੈਨੂੰ ਯਕੀਨ ਆ ਮਹਾਰਾਜ 'ਤੇ, ਪਰਮੇਸ਼ਰ 'ਤੇ ਮੈਨੂੰ ਯਕੀਨ ਆ ਵੀ ਜ਼ਰੂਰ ਕਿਰਪਾ ਕਰੂਗਾ, ਮੈਨੂੰ ਉਠਾਊਗਾ ਮੰਜੇ ਤੋਂ।
ਜ਼ਿੰਦਗੀ 'ਚ ਤਦ ਤੱਕ ਉਹ ਵਿਅਕਤੀ ਅਪਾਹਜ ਨਹੀਂ, ਭਾਵੇਂ ਉਹ ਸਰੀਰਕ ਤੌਰ ਤੇ ਅਪਾਹਜ ਹੈ, ਜਦ ਤੱਕ ਉਸਦਾ ਦਿਮਾਗ ਅਪਾਹਜ ਨਹੀਂ ਤਦ ਤੱਕ ਉਹ ਅਪਾਹਜ ਨਹੀਂ। ਇਸੇ ਤਰੀਕੇ ਦੀ ਅਸੀਂ ਤਸਵੀਰ ਆਪਣੇ ਦਰਸ਼ਕਾਂ ਦੇ ਨਾਲ ਅੱਜ ਸਾਂਝੀ ਕਰਾਂਗੇ ਗੁਰਦਾਸਪੁਰ ਦੇ ਪਿੰਡ ਤਾਰਾਗੜ੍ਹ ਦੀ। ਨੌਜਵਾਨ ਆ, 100% ਹੈਂਡੀਕੈਪ ਆ ਆਪਣੇ ਸਰੀਰਕ ਤੌਰ ਤੇ, ਪਰ ਦਿਮਾਗ ਉਸਦਾ ਅੱਜ ਵੀ ਤੰਦਰੁਸਤ ਆ, ਦਿਮਾਗ ਉਸਦਾ ਅਪਾਹਜ ਨਹੀਂ। ਉਸਦੇ ਮਨ 'ਚ ਸੋਚ ਆ, ਦਿਮਾਗ 'ਚ ਸੋਚ ਆ ਕਿ ਜੇਕਰ ਮੇਰਾ ਇਲਾਜ ਚੰਗੇ ਤਰੀਕੇ ਨਾਲ ਹੋ ਜਾਵੇ ਤਾਂ ਮੈਂ ਵੀ ਘਰ ਜੋਗਾ ਕੁਝ ਕਮਾ ਸਕਾਂ, ਆਪਣੇ ਜੋਗਾ ਕਮਾ ਸਕਾਂ। ਮੈਂ ਤਸਵੀਰ ਦਿਖਾਊਂਗਾ ਕਿ ਘਰ ਦੇ ਇੱਕ ਕਮਰੇ ਦੀ ਜਗ੍ਹਾ ਉਸ ਨੌਜਵਾਨ ਨੂੰ ਦਿੱਤੀ ਆ। ਭਰਾ ਨੇ ਉਸਦੇ ਲੇਬਰ ਦਾ ਕੰਮ ਕਰਦੇ ਨੇ, ਹਲਵਾਈ ਦਾ ਕੰਮ ਕਰਦਾ ਇੱਕ, ਤੇ ਇੱਕ ਗੁਰਦੁਆਰਾ ਸਾਹਿਬ ਦੇ ਪਾਠੀ ਦੀ ਗੱਡੀ ਚਲਾਉਂਦਾ ਵਾ, ਡਰਾਈਵਰੀ ਕਰਦਾ ਵਾ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਟੀਨਾਂ ਦੇ ਥੱਲੇ ਰਹਿ ਕੇ ਆਪਣਾ ਜਿਹੜਾ ਗੁਜ਼ਾਰਾ ਕਰ ਰਿਹਾ ਵਾ। ਭਰਾ ਸਾਥ ਦਿੰਦੇ ਨੇ, ਚਲੋ ਥੋੜ੍ਹਾ ਬਹੁਤਾ ਰੋਟੀ ਪਾਣੀ ਉਸ ਨੂੰ ਘਰ ਬੈਠੇ ਮਿਲ ਜਾਂਦੀ ਆ। ਭੈਣ ਆ ਇੱਕ ਜਿਹੜੀ ਵਿਆਹੀ ਹੋਈ ਆ, ਉਹ ਕਿਤੇ ਰਾਸ਼ਨ ਦੇ ਜਾਂਦੀ ਆ ਕੇ, ਉਸ ਦੇ ਨਾਲ ਰੋਟੀ ਬਣਾ ਕੇ ਖਾ ਲੈਂਦਾ। ਸਰੀਰਕ ਤੌਰ 'ਤੇ ਗੱਲ ਕੀਤੀ ਜਾਵੇ ਤਾਂ 100% ਦੇ ਹੈਂਡੀਕੈਪ, 10 ਸਾਲ ਤੋਂ ਇਸੇ ਤਰੀਕੇ ਇਸ ਮੰਜੇ ਦੇ ਉੱਤੇ ਬੈਠਾ ਰਹਿੰਦਾ ਵਾ। ਕੋਈ ਆਵੇ ਤਾਂ ਉਹਨੂੰ ਉੱਠ ਕੇ ਆਣ ਕੇ ਫੜ ਕੇ ਉਠਾ ਕੇ ਥੱਲੇ ਉਤਾਰ ਦੇਗਾ, ਨਹੀਂ ਤਾਂ ਡਿੱਗ ਪੈਂਦਾ ਵਾ ਆਪ। ਤਸਵੀਰ ਮੈਂ ਜ਼ਰੂਰ ਸਾਂਝੀ ਕੀਤੀ ਹੈ ਨਾਲ ਦੀ ਨਾਲ ਇਸ ਕਰਕੇ ਕਿ ਅੱਜ ਬਹੁਤ ਸਾਰੇ ਨੌਜਵਾਨ ਨੇ, ਬਹੁਤ ਸਾਰੇ ਲੋਕ ਐਸੇ ਨੇ ਕਿ ਜਿਨ੍ਹਾਂ ਦਾ ਸਰੀਰ ਸਹੀ ਹੈ ਪਰ ਦਿਮਾਗ ਉਹਨਾਂ ਦਾ ਅਪਾਹਜ ਆ, ਕਿਉਂਕਿ ਆਪਣੇ ਆਪ ਨੂੰ ਉਹ ਸੋਚਦੇ ਨੇ ਕਿ ਅਸੀਂ ਕੁਝ ਜ਼ਿੰਦਗੀ 'ਚ ਕਰ ਨਹੀਂ ਸਕਦੇ। ਇਹ ਉਹ ਨੌਜਵਾਨ ਆ ਜਿਹੜਾ ਸੋਚਦਾ ਵਾ ਕਿ ਮੇਰਾ ਇਲਾਜ ਹੋ ਜਾਵੇ ਤਾਂ ਮੈਂ ਕੁਝ ਕਮਾ ਸਕਾਂ, ਆਪਣੇ ਜੋਗਾ ਕਰ ਸਕਾਂ, ਘੱਟੋ ਘੱਟ ਆਪਣੇ ਖਾਣ ਜੋਗਾ ਮੈਂ ਕਰ ਸਕਾਂ, ਕਿਸੇ ਦੇ ਅੱਗੇ ਮੈਨੂੰ ਹੱਥ ਨਾ ਅੱਡਣੇ ਪੈਣ।
ਸੋਚ ਆ, ਵਧੀਆ ਸੋਚ ਆ, ਪਰ ਸਾਥ ਦੇਣ ਦੀ ਲੋੜ ਹੈ। ਐਸੇ ਵੀਰ ਦੀ ਸਾਥ ਦੇਣ ਦੀ ਸਾਨੂੰ ਵੀ ਲੋੜ ਆ, ਇਸ ਦਾ ਇਲਾਜ ਕਰਾਉਣ ਦੀ ਲੋੜ ਹੈ। ਜੇਕਰ ਇਸ ਦਾ ਇਲਾਜ ਹੋ ਜਾਵੇਗਾ ਤਾਂ ਆਪਣਾ ਗੁਜ਼ਾਰਾ ਇੱਕ ਚੰਗੇ ਢੰਗ ਨਾਲ ਕਰ ਸਕੇਗਾ। ਗੱਲਬਾਤ ਜ਼ਰੂਰ ਕਰਾਂਗੇ। ਭਾਈ, ਨਾਂ ਕੀ ਤੇਰਾ? ਨਾਮ ਦੱਸ ਦੇ।
ਜਸਮੀਤ ਸਿੰਘ।
ਅੱਛਾ ਜਸਮੀਤ, ਸਮੱਸਿਆ ਕਦੋਂ ਤੋਂ ਆਈ ਹੈ ਸਾਰੀ?
ਇਹ ਸਮੱਸਿਆ 10 ਸਾਲ ਹੋ ਗਏ ਆ ਜੀ। ਸ਼ੁਰੂ ਤੋਂ ਤਾਂ ਘਰਦਿਆਂ ਨੇ ਬੜਾ ਇਲਾਜ ਕਰਾਇਆ, ਕੋਈ ਡਾਕਟਰ ਨਹੀਂ ਛੱਡਿਆ, ਕੋਈ ਡਾਕਟਰ ਨਹੀਂ, ਬੜੇ ਪੈਸੇ ਲਾਏ ਅਤੇ ਡਾਕਟਰ ਇਹੋ ਕਹਿੰਦੇ ਰਹੇ ਕਮਜ਼ੋਰੀ ਕਮਜ਼ੋਰੀ ਆ, ਅਤੇ ਚੂਲਿਆਂ ਦਾ ਕਦੀ ਚੈੱਕ ਨਹੀਂ ਕਰਵਾਇਆ। ਅਤੇ ਜਦੋਂ ਚੂਲਿਆਂ ਦੇ ਵਿੱਚ ਮੇਰੇ ਦਰਦ ਹੋਣ ਲੱਗੀ, ਚਾਲੂ ਲੱਗੀ, ਤਾਂ ਫਿਰ ਪਤਾ ਲੱਗਾ ਜਦੋਂ ਮੈਂ ਥਾਂ ਮੰਜੇ 'ਤੇ ਰਹਿ ਗਿਆ। ਅਤੇ ਡਾਕਟਰ ਅੰਮ੍ਰਿਤਸਰ ਘਰ ਦੇ ਅੰਮ੍ਰਿਤਸਰ ਘੱਟੋ ਘੱਟ 15-20 ਦਿਨ ਦੱਸ ਰਹੇ, ਕਹਿੰਦੇ ਗੋਲੇ ਖਰਾਬ ਹੋ ਗਏ ਆ। ਅਤੇ ਉਦੋਂ ਹੀ ਫਿਰ ਘਰਦਿਆਂ ਨੇ ਘਰ ਲਿਆਂਤਾ ਅਤੇ ਉਹ ਤੋਂ ਬਾਅਦ ਗੋਲਿਆਂ ਦੇ ਅਸੀਂ ਡਰ ਕੀ ਪਤਾ ਕਿੰਨਾ ਖਰਚਾ ਆਉਣਾ ਵਾ, ਅਤੇ ਸਾਡੇ ਕੋਲ ਗੋਲੇ ਚੂਲੇ ਦੇ ਪਏ ਨੇਗੇ। ਅਤੇ ਗੋਲਿਆਂ ਦੇ ਕਰਕੇ ਮੈਂ ਤਾਂ ਕਿਹਾ ਵੀ ਚਲੋ ਮੈਂ ਇੱਦਾਂ ਹੀ ਤੁਰਦਾ ਫਿਰਦਾ ਰਹੂੰਗਾ, ਵੀ ਚਲੋ ਗੋਲੇ ਮਾੜਾ ਮੋਟਾ ਨੁਕਸ ਹੁੰਦਾ ਵਾ। ਮੈਨੂੰ ਇਹ ਨਹੀਂ ਪਤਾ ਵੀ ਪੱਟ ਮੇਰੇ ਜ਼ਿਆਦਾ ਕਮਜ਼ੋਰ ਹੋ ਜਾਣੇ ਆ। ਅਤੇ ਗੋਲਿਆਂ ਕਰਕੇ ਮੇਰਾ ਲੱਕ ਵੀ ਕੰਮ ਕਰਨੋਂ ਹਟ ਗਿਆ ਵਾ ਅਤੇ ਮੇਰੀਆਂ ਬਾਹਾਂ ਵੀ ਨਹੀਂ ਚੰਗੀ ਤਰ੍ਹਾਂ, ਮੁੱਠੀਆਂ ਮੇਰੀਆਂ ਖੁੱਲ੍ਹਦੀਆਂ ਨਹੀਂ ਹੈਗੀਆਂ ਗੋਲਿਆਂ ਦੇ ਕਰਕੇ, ਅਤੇ ਪੱਟ ਮੇਰੇ ਬਹੁਤੇ ਕਮਜ਼ੋਰ ਹੋ ਗਏ, ਸੁੱਕ ਗਏ ਆ। ਮੈਂ ਉਹ ਆਪਣੇ ਵੀਰ ਭਰਾਵਾਂ ਨੂੰ ਕਹਿੰਦਾ ਮੇਰਾ ਚੂਲੇ ਦਾ ਇਲਾਜ ਹੋ ਜੇ ਅਤੇ ਮੈਂ ਆਪਣੇ ਪੈਰਾਂ 'ਤੇ ਖੜ੍ਹਾ ਹੋ ਸਕਾਂ ਵਾਂ, ਆਪਣੀ ਰੋਟੀ ਆਪ ਕਮਾ ਕੇ ਖਾ ਸਕਾਂ।
ਬਿਲਕੁਲ ਸਾਥ ਨਹੀਂ ਦਿੱਤਾ ਪਰਿਵਾਰ ਚੋਂ ਕਿਸੇ ਨੇ?
ਹਾਂਜੀ, ਰੋਟੀ ਪਾਣੀ ਚਲੋ ਮਾੜਾ ਮੋਟਾ ਦਿੰਦੇ ਆ ਅਤੇ ਉਹਨਾਂ ਦੇ ਵੀ ਚਲੋ ਘਰਾਂ ਦੀ ਮਜਬੂਰੀਆਂ ਹੋ ਜਾਂਦੀਆਂ, ਬੱਚਿਆਂ ਵਾਲੇ ਆ, ਅਤੇ ਚਲੋ ਗਰੀਬਾਂ ਘਰਾਂ 'ਚੋਂ ਇਲਾਜ ਨਹੀਂ ਕਰਾਇਆ ਜਾਂਦਾ। ਬਾਕੀ ਚਲੋ ਰੋਟੀ ਪਾਣੀ ਤਾਂ ਚਲੋ ਮਾੜਾ ਮੋਟਾ ਸਾਥ ਦਿੰਦੇ ਦਿੰਦੇ ਆ ਅਤੇ ਇਲਾਜ ਕਰਨੋਂ ਮੈਂ ਮੰਜੀ 'ਤੇ ਹਾਂ। ਅਤੇ ਮੈਂ ਇਹੋ ਭਾਜੀ ਉਹਨਾਂ ਅੱਗੇ ਬੇਨਤੀ ਕਰਾਂਗਾ ਮੇਰਾ ਇਲਾਜ ਹੋ ਜੇ, ਗੋਲੇ ਪੈ ਜਾਣ ਅਤੇ ਮੈਂ ਆਪਣੇ ਪੈਰਾਂ 'ਤੇ ਸਹੀ ਸਲਾਮਤ ਤੁਰ ਸਕਾਂ। ਅਤੇ
ਅੱਛਾ ਜਸਮੀਤ, ਜਦੋਂ ਆਪਣੇ ਨਾਲ ਦੇ ਸਾਥੀਆਂ ਨੂੰ ਬਾਹਰ ਤੁਰਦੇ ਫਿਰਦੇ ਦੇਖਦੇ ਹੋ ਤਾਂ ਮਨ 'ਚ ਕੋਈ ਇੱਕ ਚੀਜ਼ ਜਿਹੀ ਉੱਠਦੀ ਹੋਣੀ ਹੈ ਕਿ ਪ੍ਰਮਾਤਮਾ ਨੇ ਮੇਰੇ ਨਾਲ ਹੀ ਇਸ ਤਰੀਕੇ ਨਾਲ ਕਿਉਂ ਕੀਤਾ, ਮੈਨੂੰ ਇੱਕ ਮੰਜੇ ਦੇ ਉੱਤੇ ਸੁੱਟਤਾ। ਕਦੇ ਨਾ ਕਦੇ ਸੋਚਦੇ ਨਹੀਂ ਕਿ ਮੇਰੇ ਕਰਮ ਕਿੱਦਾਂ ਦੇ ਪ੍ਰਮਾਤਮਾ ਨੇ ਲਿਖੇ ਆ, ਕੀ ਪਤਾ ਕਿਹੜੇ ਕਰਮਾਂ ਦੀ ਸਜ਼ਾ ਮੈਨੂੰ ਮਿਲਦੀ ਪਈ।
ਮੈਂ ਅੱਗੇ ਸੋਚਦਾ ਮੈਂ ਬਚਪਨ ਵਿੱਚ ਬਿਲਕੁਲ ਸਹੀ ਹਾਂ ਅਤੇ ਮੇਰੇ ਜਿਹੜੇ ਕਿਸੇ ਵੇਲੇ ਮੈਂ ਸੋਚਦਾ ਮੇਰੇ ਨਾਲ ਦੇ ਜਿਹੜੇ ਮੇਰੇ ਹਾਣ ਦੇ ਆ, ਦੋ ਦੋ ਤਿੰਨ ਤਿੰਨ ਵਾਰੀ ਬਾਹਰੋਂ ਬਾਹਰੋਂ ਵੀ ਹੋਏ ਆ ਅਤੇ ਉਹਨਾਂ ਦੇ ਨਿਆਣੇ ਵੀ ਆ ਹੁਣ ਤਿੰਨ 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 ਚਾਰ ਚਾਰ ਸਾਲ ਦੇ। ਮੈਂ ਸੋਚਦਾ ਮੈਂ ਵੀ ਠੀਕ ਠਾਕ ਹੁੰਦਾ, ਮੈਂ ਵੀ ਕਿਤੇ ਆਪਣਾ ਕਮਾ ਕੇ ਤੁਰਦਾ ਫਿਰਦਾ। ਮੇਰੀ ਜ਼ਿੰਦਗੀ ਇੱਦਾਂ ਦੀ ਹੋ ਗਈ, ਮੈਂ ਮੰਜੇ ਤੋਂ ਬਸ ਉੱਠ ਜਾਂਦਾ ਵਾਂ, ਭੁੰਜਿਓਂ ਭੁੰਜਿਓਂ ਬਹਿ ਜਾਂ ਅਤੇ ਭੁੰਜਿਓਂ ਤਾਂ ਉੱਠ ਨਹੀਂ ਸਕਦਾ ਅਤੇ ਗੇਟ ਤੱਕ ਹੀ ਜਾਂਦਾ ਵਾਂ। ਅਤੇ ਅੱਜ ਕੱਲ੍ਹ ਨਹੀਂ ਤਾਂ ਲੋਕ ਕੋਈ 6 ਮਹੀਨੇ ਮੰਜੀ 'ਤੇ ਰਹਿ ਜੇ ਤਾਂ ਅੱਕ ਜਾਂਦਾ ਵਾ, ਅਤੇ ਮੈਨੂੰ 10 ਸਾਲ ਹੋ ਗਏ ਮੈਂ ਮੰਜੀ 'ਤੇ ਇੱਦਾਂ ਮੰਜੀ 'ਤੇ ਹਾਂ। ਜਿਉਂ ਜਿਉਂ ਗੋਲਿਆਂ ਕਰਕੇ ਮੇਰਾ ਸਰੀਰ ਜ਼ਿਆਦਾ ਰਹੀ ਜਾਣ ਡਿਆ।
ਡਾਕਟਰ ਤੋਂ ਵੱਡਾ ਇੱਕ ਹੋਰ ਡਾਕਟਰ ਹੈ ਅਕਾਲ ਪੁਰਖ, ਕਦੇ ਉਹਦੇ ਅੱਗੇ ਪ੍ਰਾਰਥਨਾ ਕੀਤੀ ਹੈ ਕਿ ਪ੍ਰਮਾਤਮਾ ਮਿਹਰ ਕਰ ਮੇਰੇ ਤੇ ਵੀ?
ਹਾਂਜੀ, ਮੈਨੂੰ ਯਕੀਨ ਆ ਮਹਾਰਾਜ 'ਤੇ, ਪਰਮੇਸ਼ਰ 'ਤੇ ਮੈਨੂੰ ਯਕੀਨ ਆ ਵੀ ਜ਼ਰੂਰ ਕਿਰਪਾ ਕਰੂਗਾ, ਮੈਨੂੰ ਉਠਾਊਗਾ ਮੰਜੇ ਤੋਂ। ਇੱਕ ਯਕੀਨ ਜਿਹੜਾ ਬੰਦੇ ਨੂੰ ਤਾਰ ਦਿੰਦਾ ਵਾ, ਮੈਨੂੰ ਪਰਮੇਸ਼ਰ 'ਤੇ ਯਕੀਨ ਆ ਪੂਰਾ।
ਅੱਛਾ, ਮਾਂ ਨੂੰ ਕਿੰਨਾ ਚਿਰ ਹੋ ਗਿਆ ਸਾਥ ਛੱਡ ਕੇ ਗਿਆ? ਕਦੇ ਮਾਂ ਦੀ ਯਾਦ ਨਹੀਂ ਆਈ ਕਿ ਮੇਰੀ ਅੱਜ ਮਾਂ ਹੁੰਦੀ ਕਿੰਨੀ ਮੇਰੀ ਫਿਕਰ ਕਰਨੀ ਸੀ ਕਿ ਮੇਰੇ ਪੁੱਤ ਨੇ ਰੋਟੀ ਖਾਧੀ ਹੈ ਜਾਂ ਨਹੀਂ ਖਾਧੀ, ਹੈ ਨਾ? ਮਾਂ ਜ਼ਿਆਦਾਤਰ ਸੋਚਦੀ ਹੈ।
ਹਾਂਜੀ, ਯਾਦ ਤਾਂ ਚਲੋ ਬਥੇਰੀ ਆਉਂਦੀ ਆ ਉਹਨਾਂ ਨੂੰ, 3 ਸਾਲ ਹੋ ਗਏ ਪੂਰੇ ਹੋਏ ਨੂੰ। ਹੁਣ ਮਰਿਆ ਨਾਲ ਮਰਿਆ ਤਾਂ ਜਾਂਦਾ ਨਹੀਂ ਆ, ਯਾਦ ਤਾਂ ਬਥੇਰੀ ਕਿਸੇ ਵੇਲੇ ਆਉਂਦੀ ਆ।
ਮਾਤਾ ਤਾਂ ਸੋਚਦੀ ਹੋਣੀ ਹੈ ਜਦੋਂ ਰੋਟੀ ਨਹੀਂ ਮਿਲਦੀ ਹੋਣੀ ਕਿ ਪੁੱਤ ਨੇ ਰੋਟੀ ਖਾਧੀ ਕਿ ਨਹੀਂ, ਠਾ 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 ਆਪੇ ਭਾਵੇਂ ਕੁਛ ਕਰਦੀ ਕੀਤਾ ਨਾ ਜਾਂਦਾ ਹੋਏ ਮਾਂ ਕੋ, ਆਪ ਭਾਵੇਂ ਖਾਧੀ ਹੋਵੇ ਜਾਂ ਨਾ ਖਾਧੀ, ਪਰ ਪੁੱਤ ਨੂੰ ਜਸਮੀਤ ਨੂੰ ਜ਼ਰੂਰ ਉਠਾ ਕੇ ਖਵਾਉਂਦੀ ਹੋਵੇ।
ਹਾਂਜੀ, ਬੜਾ ਫਿਕਰ ਕਰਦੀ ਹੁੰਦੀ ਮੇਰਾ। ਜਦੋਂ ਦੀ ਮੰਮੀ ਇੱਦਾਂ ਹੋਈ ਪਹਿਲੋਂ, ਉਦੋਂ ਦਾ ਜ਼ਿਆਦਾ ਹੀ ਮੈਂ ਰਹਿ ਗਿਆ ਕਿ ਮੰਮੀ ਦੀ ਟੈਨਸ਼ਨਾਂ ਨਾਲ, ਅਤੇ ਫਿਰ ਵੀ ਮਹਾਰਾਜ 'ਤੇ ਭਰੋਸਾ ਰੱਖਿਆ ਵੀ ਇੱਕ ਨਾ ਇੱਕ ਦਿਨ ਮੇਰਾ ਇਲਾਜ ਹੋ ਜਾਊਗਾ, ਮੇਰਾ ਸਰੀਰ ਸਹੀ ਸਲਾਮਤ ਹੋਊਗਾ, ਮਹਾਰਾਜ 'ਤੇ ਭਰੋਸਾ ਰੱਖਿਆ।
ਅੱਛਾ, ਮੈਂ ਦੇਖਿਆ ਤੇਰੇ ਹਾਲਾਤ ਜਾਂ ਬੜੇ ਨਾ ਹੋਰ ਤਰ੍ਹਾਂ ਦੇ ਬਣੇ ਦੇ ਨੇ, ਬੜੇ ਹਾਲਾਤ ਹੀ ਨਹੀਂ ਚੰਗੇ, ਘਰ ਦੇ ਤੇ ਹੈ ਹੀ ਹੈ, ਆਪਣੇ ਵੀ ਨਹੀਂ ਹੈਗੇ। ਹੁਣ ਕਿੰਨੀ ਕੁ ਦੇਰ ਬਾਅਦ ਨਹਾਉਂਦੇ ਹੋ ਤੁਸੀਂ?
ਕਿਸੇ ਵੇਲੇ ਹੁਣ ਕੋਈ ਯਾਰ ਦੋਸਤ ਆਏ ਤਾਂ ਉਹ ਹੀ ਨਵਾਉਂਦਾ, ਕਿਸੇ ਵੇਲੇ 15-20 ਦਿਨ ਮਹੀਨਾ ਵੀ ਲੱਗ ਜਾਂਦਾ ਵਾ ਨਹਾਉਣ 'ਤੇ। ਅਤੇ ਮੈਂ ਇਕੱਲਾ ਤਾਂ ਆਪਣੇ ਸਾਬਣ ਨੂੰ ਨਹੀਂ ਮਲ ਸਕਦਾ ਬਹਿ ਕੇ, ਅਤੇ ਭੁੰਜੇ ਬਹਿ ਕੇ ਮੈਂ ਤਾਂ ਨਹੀਂ ਉੱਠ ਸਕਦਾ, ਦੋ ਜਾਣੇ ਹੋਣ ਤਾਂ ਫਿਰ ਨਵਾਲਣ। ਅਤੇ ਉਹ ਮੈਂ ਚਾਹੁੰਦਾ ਵੀ ਮੈਂ ਠੀਕ ਠਾਕ ਹੋ ਜਾਵੇ, ਮੈਂ ਆਪੇ ਜਿੱਦਾਂ ਮੇਰੇ ਯਾਰ ਦੋਸਤ ਕਿਸੇ ਵੇਲੇ ਨਵਾਉਂਦੇ ਤਰਲਾ ਮਾਰ ਕੇ ਵੇਂਹਦੇ ਰਹੀਦਾ ਵਾ, ਆਪੇ ਨਹਾ ਸਕਾਂ।
ਬਿਲਕੁਲ, ਇਹ ਜਸਮੀਤ ਆ ਜਿਸ ਦੀ ਤਸਵੀਰ ਮੈਂ ਚਾਹੀਏ ਦਿਖਾਣੀ, ਜੋ ਫਰਿਆਦ ਕਰਦਾ ਵਾ ਆਪਣੇ ਸਮਾਜ ਸੇਵੀ ਵੀਰਾਂ ਦੇ ਅੱਗੇ, ਆਪਣੇ ਰੱਬ ਰੂਪੀ ਦਰਸ਼ਕਾਂ ਦੇ ਅੱਗੇ ਕਿ ਮੇਰੀ ਮਦਦ ਕੀਤੀ ਜਾਵੇ। ਮਦਦ ਜ਼ਿਆਦਾ ਨਹੀਂ, ਮਦਦ ਸਿਰਫ ਇਲਾਜ ਦੀ ਮੰਗੀ ਹੈ। ਜੇਕਰ ਉਸ ਦਾ ਇਲਾਜ ਸਹੀ ਤਰੀਕੇ ਨਾਲ ਹੋ ਜਾਵੇਗਾ ਤਾਂ ਫਿਰ ਉਹ ਆਪਣਾ ਕਮਾ ਕੇ ਖੁਦ ਖਾ ਸਕੇਗਾ। ਜਿੱਥੇ ਆਪਣੇ ਬਾਪ ਦਾ ਨਾਲ ਦੀ ਨਾਲ ਖਵਾਉਣਾ ਵਾ, ਨਾਲ ਆਪ ਵੀ ਖਾਏਗਾ। ਜਿਸ ਤਰੀਕੇ ਨਾਲ ਦੱਸਿਆ ਕਿ ਬਾਪੂ ਵੀ ਲੇਬਰ ਕਰਦਾ ਵਾ, ਅੱਧਾ ਦਿਨ ਜਾਂਦਾ ਵਾ, ਅੱਧਾ ਦਿਨ ਬਾਅਦ ਘਰ ਵਾਪਸ ਆ ਜਾਂਦਾ ਵਾ, ਉਹਨਾਂ ਕੋਲ ਵੀ ਕੰਮ ਨਹੀਂ ਹੁੰਦਾ। ਤਾਂ ਫਿਰ ਕਿਤੇ ਨਾ ਕਿਤੇ ਦਿਲ 'ਚ ਚੀਜ਼ ਇੱਕ ਜ਼ਰੂਰ ਉੱਠਦੀ ਆ ਕਿ ਜਿਸ ਤਰੀਕੇ ਨਾਲ ਮੇਰੇ ਦੋਸਤ ਨੇ, ਜਿਸ ਤਰੀਕੇ ਨਾਲ ਮੇਰੇ ਮਿੱਤਰ ਸੀ ਜਿਹੜੇ ਇਕੱਠੇ ਅਸੀਂ ਪੜ੍ਹੇ ਆ ਜਾਂ ਇਕੱਠੇ ਅਸੀਂ ਖੇਡਦੇ ਰਹੇ ਆ ਛੋਟੇ ਹੁੰਦਿਆਂ, ਤਾਂ ਉਹ ਅੱਜ ਬਾਹਰੋਂ ਹੋ ਕੇ, ਬਾਹਰੋਂ ਚੱਕਰ ਲਾ ਕੇ ਆ ਗਏ ਨੇ, ਬੱਚੇ ਹੋ ਗਏ ਨੇ, ਉਹਨਾਂ ਦੇ ਵਿਆਹ ਹੋ ਗਏ ਨੇ, ਤੇ ਜਸਮੀਤ ਅੱਜ ਵੀ ਉਸੇ ਤਰੀਕੇ ਨਾਲ। ਜ਼ਰੂਰ ਆਸ ਲਾਈ ਹੈ ਰੱਬ ਰੂਪੀ ਦਰਸ਼ਕਾਂ ਦੇ ਅੱਗੇ ਕਿ ਕੋਈ ਨਾ ਕੋਈ ਮੇਰੇ ਲਈ ਮਸੀਹਾ ਬਣ ਕੇ ਜ਼ਰੂਰ ਆਵੇਗਾ ਤੇ ਮੇਰਾ ਇਲਾਜ ਕਰਵਾਵੇਗਾ। ਇਸ ਵੀਡੀਓ ਨੂੰ ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਦੇ ਜਾਇਓ ਤਾਂ ਜੋ ਕੋਈ ਐਸਾ ਰੱਬ ਰੂਪੀ ਬੰਦਾ ਆਵੇ, ਐਸਾ ਮਸੀਹਾ ਆਏ ਜੋ ਜਸਮੀਤ ਦਾ ਇਲਾਜ ਕਰਾ ਸਕੇ ਤੇ ਜਸਮੀਤ ਵੀ ਆਪਣੇ ਵਾਸਤੇ ਕੁਝ ਕਰਕੇ ਕਮਾ ਕੇ ਆਪਣੇ ਬਾਪੂ ਨੂੰ ਤੇ ਆਪੇ ਖਾ ਸਕੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, Gurdaspur.